आपने बचपन से म्यूजिक सीखा है? लाइक बहुत सारे पंजाबी स्टार्स से पूछा है कि पाजी आपने सीखा है?
ਨਹੀਂ ਭਾਜੀ। ਜੀ।
नहीं पाजी।
ਜਿਹੜੇ ਬੰਦੇ ਕੋਲ ਅਸੀਂ ਸਿੱਖਦੇ ਸੀ, ਅਸੀਂ ਉਹਨਾਂ ਸਾਨੂੰ ਸਰਗਮ ਸਿਖਾਉਂਦਾ ਸੀ, ਅਸੀਂ ਉੱਥੇ ਗਾਣੇ ਗਾਉਂਦੇ ਸੀ ਦੋਨੇ ਜਣੇ। ਅਸੀਂ ਸਿਰਫ ਤਿੰਨ ਦਿਨ ਗਏ ਆ, ਸਿਰਫ ਤਿੰਨ ਦਿਨ। ਪਟਿਆਲੇ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ। ਸਿਰਫ ਤਿੰਨ ਦਿਨ ਗਏ ਆ ਉੱਥੇ, ਅਸੀਂ ਆਪਣੀਆਂ ਗੱਲਾਂ ਕਰਕੇ ਆਏ ਆ, ਉਹਦੀਆਂ ਨਹੀਂ ਸੁਣੀਆਂ। ਉਹਨੂੰ ਗਾਣੇ ਸੁਣਾਉਂਦੇ ਰਹੇ ਸੀ ਬਿੰਦਰਖੀਆ ਸਾਹਿਬ ਦੇ, ਚਮਕੀਲੇ ਦੇ, ਅਸੀਂ ਉਹ ਸੁਣਾ ਸੁਣਾ ਕੇ ਮੁੜੇ ਆ। ਉਹਨਾਂ ਦੀ ਅਸੀਂ ਇੱਕ ਨਹੀਂ ਸੁਣੀ। ਉਹ ਪੂਰੇ ਵਧੀਆ ਉੱਥੇ ਸੁਰੀਲੇ ਬੰਦੇ ਆਉਣੇ, ਉਹਨਾਂ ਨੂੰ ਵੀ ਅਸੀਂ ਖਰਾਬ ਕਰਨਾ ਨਾਲ। ਤਿੰਨ ਕੁ ਦਿਨ ਅਸੀਂ ਹਾਲਾ ਲਾਲਾ ਹਾਲਾ ਲਾਲਾ ਕਰਕੇ ਫਿਰ ਅਸੀਂ ਕਿਹਾ ਵੀ, ਫੇਰ ਕਹਿੰਦਾ ਇਹ ਕੀ ਕਰਦਾ ਸੀ, ਗ- ਇਹਦੇ ਕੋਲ ਸਵਿਫਟ ਸੀ ਉਦੋਂ ਮਨਕੀਰਤ ਕੋਲ, ਤੇ ਮੈਨੂੰ ਕਹਿੰਦਾ ਵੀ ਆਪਾਂ ਤੇਲ ਪਵਾ ਲੈਂਦੇ ਆ ਤੇ ਆਪਾਂ ਤੇਲ ਪਵਾ ਕੇ ਤੇ ਗੇੜੀਆਂ ਮਾਰਨ ਚੱਲਾਂਗੇ, ਕੁੜੀਆਂ ਕੜੀਆਂ ਵੇਖਣ ਚੱਲਾਂਗੇ। ਮੈਨੂੰ ਕਹਿੰਦਾ ਤੇਲ ਪਵਾ ਲੈਂਦੇ ਆ। ਦੋ ਹਜ਼ਾਰ ਮੇਰੇ ਖਿਆਲ ਦਸ ਦਸ ਦੀ ਗੱਲ ਆ। ਤੇ ਤੇਲ ਪਵਾਇਆ, ਟੈਂਕੀ ਅਸੀਂ ਇਕੱਠਿਆਂ ਪੈਸੇ ਪਾ ਕੇ ਭਰਾਈ, ਤੇ ਆਪ ਸਾਲਾ ਸਹੇਲੀ ਨੂੰ ਲੈ ਕੇ ਸ਼ਿਮਲੇ ਚੱਲ ਗਿਆ। ਆਪ ਸਹੇਲੀ ਲੈ ਕੇ ਸ਼ਿਮਲੇ ਚੱਲ ਗਿਆ, ਮੇਰੇ ਤੋਂ ਤੇਲ ਵੀ ਪਵਾ ਕੇ ਲੈ ਗਿਆ, ਆਪ ਦੌੜ ਗਿਆ।
That that is very Mankirat. I think I can trust this story.
अच्छा, सबसे शरारती मनकीरत पाजी है।
ਬਹੁਤ ਸ਼ਰਾਰਤੀ ਆ ਬਾਈ, ਸੱਚੀ ਸ਼ਰਾਰਤੀ ਆ। ਹੁਣ ਦੇਖੋ ਤੁਸੀਂ ਯੂਨੀਵਰਸਿਟੀ, ਪਤਾ ਕੀ, ਹੁਣ ਮੇਰਾ ਇੱਕ ਗਾਣਾ ਆ ਗਿਆ ਸੀ ਉਦੋਂ, ਚੰਡੀਗੜ੍ਹ ਦੀਆਂ ਕੁੜੀਆਂ ਪਹਿਲਾ ਗਾਣਾ ਆ ਗਿਆ ਸੀ। ਤੇ ਮੈਂ ਨਾ, ਮੈਨੂੰ ਕਹਿੰਦਾ ਆਪ ਦਸ ਮਿੰਟ ਤੱਕ ਚਿਕਨ ਫੜ ਕੇ ਲਾਉਣਾ, ਚਿਕਨ ਫੜ ਕੇ ਲਾਉਣਾ, ਗੱਡੀ 'ਚ ਬਹਿ, ਗੱਡੀ 'ਚ ਬਹਿ। ਮੈਨੂੰ ਕਹਿੰਦਾ, ਮੈਂ ਗੱਡੀ 'ਚ ਬਹਿ ਗਿਆ, ਸਵਿਫਟ ਅੱਗੇ ਬੈਠਾ, ਆਪ ਇੱਧਰਲੇ ਪਾਸੇ ਬੈਠਾ। ਸਵਿਫਟ ਗੱਡੀ ਆਪਦੀ ਉੱਥੇ ਵਾੜ ਲਈ ਯੂਨੀਵਰਸਿਟੀ 'ਚ, ਪ- ਪਟਿਆਲਾ ਯੂਨੀਵਰਸਿਟੀ 'ਚ। ਮੈਂ ਬਨੈਣ 'ਚ ਬੈਠਾ, ਬਨੈਣ ਤੇ ਮਤਲਬ ਸ਼ਾਰਟਸ ਪਾਈਆਂ, ਲਿਟਰਲੀ ਮੈਂ ਪਰਨਾ ਬੰਨਿਆ ਸਿਰਫ, ਬਨੈਣ ਜਿਹਨੂੰ ਕਹਿੰਦੇ ਬਨੈਣ ਜਿਹੜੀ ਥੱਲੇ ਪਾਉਂਦੇ ਹੁੰਦੇ ਆਪਾਂ, ਅੰਡਰ ਸ਼ਰਟ ਬਲੈਣ,
ਬਲੈਂਡ।
हाँ।
ਤੇ ਉਹ ਸ਼ਾਰਟਸ 'ਚ ਬੈਠਾ ਹੈ ਨਾ, ਮੈਂ ਚੱਪਲਾਂ ਪਾਈਆਂ ਤੇ ਮੈਂ ਬੈਠਾ ਉੱਤੇ। ਮੈਨੂੰ ਆ ਵੀ ਦਹੀਂ ਦੂਹੀਂ ਫੜ ਕੇ ਲਿਆਉਣਾ ਇੱਥੋਂ, ਕੋਈ ਨਹੀਂ ਰਾਤ ਨੂੰ ਚਿਕਨ ਚਿਕਨ ਬਣਾਉਣਾ।
ਕਿਉਂਕਿ ਮੰਮੀ ਭੇਜ ਦੇਣੀ ਜਦ ਹੀ ਲੈ ਕੇ ਆ।
ਤੇ ਜਾਂ ਲੈ ਕੇ ਉਦਾਂ ਹੀ ਲੈ ਗਿਆ। ਤੇ ਮੈਂ ਬੈਠਾ ਨਾਲ ਤੇ ਤਿੰਨ ਚਾਰ ਕੁੜੀਆਂ ਜਾਣ ਡਈਆਂ, ਉਹਨਾਂ ਨੂੰ ਰੋਕ ਕੇ ਆਂਦਾ ਜੀ ਐਕਸਕਿਊਜ਼ ਮੀ, ਗੱਲ ਕਰਕੇ ਕਹਿੰਦਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਕਹਿੰਦਾ ਹਾਂ। ਕਹਿੰਦੀ ਅਹ ਕਹਿੰਦਾ ਜੀ ਉਹ ਮੇਰੇ ਨਾਲ Ammy Virk ਵੀ ਆਇਆ ਜੀ, Ammy Virk ਉਹ ਗੱਡੀ 'ਚ ਬੈਠਾ। ਮੈਂ ਉੱਥੇ ਮੂੰਹ ਲੁਕਾਵਾਂ, ਮੈਂ ਬਨੈਣ ਤੇ ਬੈਠਾ। ਕਹਿੰਦਾ ਆਓ ਆਓ ਜੀ, ਫੋਟੋ ਕਰਾਉਣੀ, ਫੋਟੋ ਕਰਾ ਲਓ। ਕਹਿੰਦਾ ਮੈਂ ਮੈਂ ਉਹਨੂੰ ਮੈਂ ਗਾਲਾਂ, ਮੈਂ ਕਿਹਾ ਚਵਲੇ ਕਿਉਂ, ਮੈਂ ਕਿਹਾ ਤੂੰ ਆਹ ਕਿਉਂ ਕਰਨ ਡਿਆ, ਮੈਂ ਕਿਹਾ ਤੈਨੂੰ ਪਤਾ ਮੈਂ ਬਨੈਣ 'ਚ ਬੈਠਾ, ਮੈਂ ਕਿਹਾ ਤੂੰ ਜਾਣ ਬੁੱਝ ਕੇ ਕਰਦਾ।
ਇਹ ਬਲੈਰ ਨਹੀਂ ਹੁੰਦੀ ਨਾ।
ਫਿਰ ਉਦੋਂ ਅਗਲੇ ਦਿਨ ਬਾਅਦ ਬੈਠਾ, ਤਿੰਨ ਕੁ ਦਿਨ ਰਹੇ ਅਸੀਂ ਉੱਥੇ, ਤੇ ਤੀਜੇ ਚੌਥੇ ਦਿਨ ਅਸੀਂ ਭੱਜ ਗਏ। ਫਿਰ ਮੈਂ ਮੈਂ ਵੀ ਚੰਡੀਗੜ੍ਹ ਚਲ ਗਿਆ, ਇਹ ਸ਼ਿਮਲੇ ਗਿਆ, ਫਿਰ ਮੁੜ ਕੇ ਮੈਂ ਵੀ ਪਿੱਛੋਂ ਟੈਂਟ ਫੋੜੀ ਚੱਕੀ, ਮੈਂ ਵੀ ਚੰਡੀਗੜ੍ਹ।
आप सेम कॉलेज में थे?
ਨਹੀਂ, ਕਾਲਜ ਇਹ ਕਿੱਥੇ, ਪੜ੍ਹਾਈ ਲਿਖਾਈ ਤਾਂ ਦੂਰ ਦੂਰ ਵੀ ਨਹੀਂ ਹੈਗੀ, ਮਨਕੀਰਤ ਦੇ ਨੇੜੇ ਤੇੜੇ ਵੀ ਹੈ ਨਹੀਂ। ਇਹ ਤਾਂ ਖਰੇ ਦਸ ਪਤਾ ਨਹੀਂ ਬਾਰਾਂ ਪੜ੍ਹਿਆ ਮਸਾਂ।
अच्छा।
ਹੂੰ, ਇਹ ਨਹੀਂ ਪੜਿਆ ਪੜਿਆ, ਬਸ ਵੈਸੇ ਹੀ ਅਸੀਂ ਮਿਲੇ,
ਇਹ ਤੇ ਪੋਡਕਾਸਟ ਇਕੱਠਾ ਹੋਣਾ ਚਾਹੀਦਾ ਸੀ ਅਰਸ਼ੀ।
हाँ यार।
ਹਾਂ ਰਹਿੰਦੇ ਅਸੀਂ ਇਕੱਠੇ ਹੀ ਆਲਮੋਸਟ ਬਹੁਤ ਸਾਲ ਹੋ ਗਏ, ਆਲਮੋਸਟ ਦਸ ਬਾਰਾਂ ਸਾਲ ਹੋ ਗਏ।
अच्छा।
ਇਹ ਪੋਡਕਾਸਟ ਇਕੱਠੇ ਹੋਣਾ ਚਾਹੀਦਾ, ਇਹ ਤੇ ਬੇਇੱਜ਼ਤੀ ਵਾਲਾ ਪੜਿਆ ਕਿੱਥੇ, ਆਪਣੇ ਆਪਣੇ ਨੇ ਕੁਝ ਹੋਣਾ।
हाँ यार, ये तो।
ਮਹੀਨਾ ਹੋਇਆ, ਦੋ ਡੇਢ ਕੁ ਮਹੀਨੇ ਪੁਰਾਣੀ ਪੁਰਾਣੀ ਗੱਲ ਹੈ ਹਨਾ। ਤੇ ਇਹਦੀ ਵੀ ਫੈਮਿਲੀ ਗਈ ਸੀ, ਮੇਰੀ ਵੀ ਫੈਮਿਲੀ ਬਾਹਰ ਸੀ। ਤੇ ਮੈਨੂੰ ਕਹਿੰਦਾ ਆ ਜਾ। ਤੇ ਰਾਤ ਨੂੰ ਮੈਂ ਅੱਠ ਸਾਢੇ ਅੱਠ ਵਜੇ ਗਿਆ। ਮੈਨੂੰ ਉਹ ਦੋ ਤਿੰਨ ਜਣੇ ਆ ਬਸ ਖਾਸ ਬੰਦੇ ਆ, ਦੋ ਤਿੰਨ ਜਣੇ ਖਾਸ ਬੰਦੇ ਆ, ਆਪਾਂ ਪਾਰਟੀ ਆ ਤੇ ਫਲਾਣੀ ਫਲਾਣੀ ਚੀਜ਼ ਆ, ਬੱਕਰਾ ਬਣਾਇਆ, ਬੱਕਰਾ ਬਣਾਇਆ, ਆ ਜਾ। ਮੈਂ ਕਿਹਾ ਠੀਕ ਹੈ, ਆ ਗਿਆ।
अरे बाप रे, वो भी।
ਤੇ ਕਹਿੰਦਾ, ਮੈਂ ਕਿਹਾ ਆ ਜਾ। ਕਹਿੰਦਾ, ਮੈਂ ਕਿਹਾ ਮੈਂ ਕਿਹਾ ਚੱਲ ਆਉਣਾ ਅੱਠ ਵਜੇ ਤੱਕ, ਮੈਂ ਅੱਠ ਸਾਢੇ ਅੱਠ ਵਜੇ ਤੱਕ ਆ ਜਾ। ਤੇ ਕਹਿੰਦਾ ਆ ਗਿਆ, ਆ ਜਾ, ਆ ਜਾ। ਤੇ ਮੈਂ ਪਹੁੰਚ ਗਿਆ, ਘੱਟੋ ਘੱਟ ਨਹੀਂ ਉੱਥੇ ਛੱਬੀ ਸਤਾਈ ਜਣੇ ਫਿਰ ਰਹੇ। ਮੈਨੂੰ ਕਹਿੰਦਾ ਤਿੰਨ ਚਾਰ ਜਣੇ ਖਾਸ ਖਾਸ ਹੀ ਬੰਦੇ ਬੁਲਾਏ ਆ ਤੇ ਛੱਬੀ ਸਤਾਈ ਜਣੇ।
ਬੜਾ ਗੁੱਸਾ ਆਉਂਦਾ ਨਾ ਭਾਜੀ ਜਦੋਂ ਕਿਸੇ ਨੇ ਕਿਹਾ ਹੋਵੇ।
ਨਹੀਂ ਨਹੀਂ, ਮੈਨੂੰ ਮੈਨੂੰ ਪਤਾ ਸੀ, ਮੈਂ ਤਿਆਰ ਹੋ ਕੇ ਗਿਆ, ਮੈਨੂੰ ਕਿਹੜਾ ਨਹੀਂ ਸੀ ਪਤਾ।
ਅੱਛਾ।
ਉਹ ਤਾਂ ਇਹ ਝੂਠ ਬੋਲ ਰਿਹਾ ਸੀ ਮੈਨੂੰ ਵੀ ਦੋ ਤਿੰਨ ਜਣੇ ਹੀ ਆ, ਮੈਨੂੰ ਤਾਂ ਪਤਾ ਸੀ ਵੀ ਬੋਲ ਰਿਹਾ ਝੂਠ, ਮੈਨੂੰ ਪਤਾ ਹੋਣਾ। ਸਤਾਈ ਅਠਾਈ ਜਣੇ ਇਹਦੇ ਮਤਲਬ ਉਹ ਨਹੀਂਗਾ ਵੀ ਜਿਹੜੇ ਉਹ ਨਾਲ ਹੁੰਦੇ ਆ ਪੱਕੇ, ਉਹ ਵਾਲੇ ਨਹੀਂ, ਉਹ ਤਾਂ ਬੁਲਾਈ ਨਹੀਂ ਇਹਨੇ, ਉਹ ਤਾਂ ਥੱਲੇ ਅਪਾਰਟਮੈਂਟਾਂ 'ਚ ਉਂਝ ਜਿਹੜੇ ਸੱਦੇ ਸੀ ਲੈ ਤਾਂ ਸਤਾਈ ਅਠਾਈ ਜਣੇ ਉਹ ਫਿਰ ਰਹੇ ਆਪਾਂ ਉੱਤੇ ਰੂਫ ਟਾਪ ਦੇ ਉੱਪਰ ਟਾਪ ਤੇ।
ਤੇ ਉਹ ਚੀਜ਼ ਚਲੋ ਰਾਤ ਨੂੰ ਅਸੀਂ ਉੱਥੇ ਸੌਂ ਸੌਂ ਗਏ। ਇਹ ਉੱਪਰ ਜਿਹੜਾ ਬੈੱਡਰੂਮ ਹੈ, ਮੈਂ ਤੇ Mankirt ਦੋਨੇ ਸੁੱਤੇ ਉੱਠ। ਪੂਰੀ ਰਾਤ ਕਦੇ ਇੱਧਰ ਨੂੰ ਹਰਲ ਹਰਲ, ਕਦੇ ਇੱਧਰ ਨੂੰ, ਹਨਾ, ਫੁੱਲ ਪਾਰਟੀ ਚੱਲ ਰਹੀ। ਸਵੇਰੇ ਉੱਠਿਆ ਹਨਾ, ਨਹਾਤਾ, ਤੇ ਮਤਲਬ ਵਧੀਆ ਵਾਲੀ ਗੱਲ ਹੈ ਜਿਹੜੀ, ਤੇ ਮੈਨੂੰ ਹੈਰਾਨ ਲੱਗੀ ਜਿਹੜੀ ਗੱਲ, ਮੈਂ ਪਹਿਲਾਂ ਵੀ ਮੈਂ ਦੀਆਂ ਬਹੁਤ ਚੀਜ਼ਾਂ ਨਾ। ਤੇ ਉੱਠਿਆ, ਨਹਾਤਾ, ਸਿਰ ਢਕਿਆ, ਨਾਲ ਬੈਠਾ ਜੀਨ ਜੂਨ ਪਾ ਕੇ, ਸ਼ਰਟ ਪਾ ਕੇ, ਸਿਰ ਢਕਿਆ ਤੇ ਚੌਪਈ ਸਾਹਿਬ ਦਾ ਪਾਠ ਕਰਨ ਲੱਗ ਪਿਆ ਉੱਚੀ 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 ਲੱਗਾ। ਮੈਂ ਕਿਹਾ ਯਾਰ ਕੀ ਐਟਮ ਹੈ, ਮੈਂ ਕਿਹਾ ਇਹ ਬੰਦਾ ਹਨਾ ਸਾਰੀ ਰਾਤ ਕਦੇ ਐ ਨੂੰ, ਕਦੇ ਐ ਨੂੰ, ਕਦੇ ਐ ਨੂੰ, ਮੈਂ ਕਿਹਾ ਹੁਣ ਪਾਠ ਕਰ ਰਿਹਾ। ਇਹ ਤੁਹਾਨੂੰ ਮੈਂ ਇਸ ਲੈਵਲ ਦਾ ਬੰਦਾ ਦਿਖਾਉਣਾ। ਇਹਨੇ ਮੈਨੂੰ ਕਈ ਵਾਰੀ ਇਹਨੇ ਫੋਨ ਕਰਨਾ, ਵੈਸੇ ਰੈਂਡਮਲੀ ਫੋਨ ਕਰਨਾ, ਡਾਰਲਿੰਗ ਕਿੱਥੇ ਆ? ਮੈਂ ਕਿਹਾ ਇੱਥੇ ਆ। ਸਤਿਨਾਮ ਵਾਹਿਗੁਰੂ ਕਹਿ। ਮੈਂ ਕਿਹਾ ਸਤਿਨਾਮ ਵਾਹਿਗੁਰੂ। ਚੱਕ ਕੱਟ ਦੇ ਫੋਨ।
Oh.
क्या बात है भाई।
ਪਤਾ ਨਹੀਂ ਇਹਦੇ ਕੀ ਮਨ ਦੇ ਵਿੱਚ ਆਊਗਾ, ਮੈਨੂੰ ਮੈਨੂੰ ਫੋਨ ਕਰੂਗਾ, ਕਹਿੰਦਾ ਸਤਿਨਾਮ ਵਾਹਿਗੁਰੂ ਕਹਿ। ਮੈਂ ਕਿਹਾ ਸਤਿਨਾਮ ਵਾਹਿਗੁਰੂ। ਚੱਲ ਚੰਗਾ ਕੱਟ ਫੋਨ। ਇਸ ਲੈਵਲ ਦਾ ਪਤਾ ਨਹੀਂ ਕੀ ਕਰੂਗਾ। ਤੇ ਕਈ ਵਾਰੀ ਹੁੰਦਾ ਨਾ, ਇਹ ਆਈਟਮ ਦੀ ਦੁਬਾਰਾ ਫਿਰ ਗੱਲ ਸੁਣਾਉਣਾ ਇੱਕ ਹੋਰ। ਕਹਿੰਦਾ ਮੈਨੂੰ ਫੋਨ ਕਰੂਗਾ ਪਹਿਲਾਂ, ਫੋਨ ਕਰਕੇ ਆ ਫਲਾਣਾ ਫਲਾਣਾ ਬੰਦੇ ਦਾ ਤੇਰੇ ਨਾਲ ਕੀ ਹਿਸਾਬ ਕਿਤਾਬ ਆ, ਠੀਕ ਆ ਤੇਰੇ ਨਾਲ, ਤੇਰੇ ਨਾਲ ਵਧੀਆ ਵਾ। ਤੇ ਮੈਂ ਜੋ ਮੇਰੇ ਮਨ 'ਚ ਹੋਊਗਾ ਸਾਹਮਣੇ ਵਾਲੇ ਬੰਦੇ ਲਈ, ਮੈਂ ਬੁਰਾ ਭਲਾ ਜੋ ਬੋਲਣਾ ਹੋਊਗਾ ਮੈਂ ਬੋਲ ਦੇਣਾ। ਆ ਵੀਰ ਆਪਣੇ ਨਾਲ ਫੋਨ ਤੇ ਜਾਂ ਕਾਨਫਰੰਸ 'ਚ ਹੀ ਆ ਗੱਲ ਕਰ,
ਹਾਏ,
ਆਪਣੇ ਨਾਲ ਫੋਨ ਤੇ ਜਾਂ ਗੱਲ ਕਰ। ਮੈਂ ਉਹ ਗਾਲਾਂ ਕੱਢਣੀਆਂ, ਮੈਂ ਪਤਾ ਨਹੀਂ ਸਾਰਾ ਕੁਛ।
ਤੇ ਉਹ ਤੇ ਏਦਾਂ ਦਾ ਇਹਨੇ ਹੋਇਆ ਕਿ ਹਾਂ ਭਾਜੀ, ਇਹ ਗੱਲ ਕਰ ਜਿਹੜਾ ਉਹਨਾਂ ਨਾਲ।
ਆਹੋ ਆਹੋ, ਆਪਣੇ ਨਾਲ ਹੀ ਆ ਫੋਨ ਤੇ, ਕੋਈ ਕਹਿਣਾ ਨਹੀਂ ਵੀਰ ਆਪਣਾ, ਕੋਈ ਐਸੀ ਗੱਲ ਨਹੀਂ, ਅੱਗੋਂ ਤੋਂ ਨਹੀਂ ਆਪਾਂ ਕੋਈ ਗੱਲ ਕਰਨੀ, ਲੜਨਾ ਝਗੜਨਾ ਨਹੀਂਗਾ, ਇਹੋ ਜਿਹਾ ਦੱਸ।
Mankirat ਨਾ ਮੇਰੇ ਵੀ ਸ਼ੋਅ ਤੇ ਆਇਆ ਸੀਗਾ। ਐਕਚੁਅਲੀ ਮੈਂ ਇੱਕ ਸ਼ੋਅ ਹੋਸਟ ਕੀਤਾ ਸੀ, ਦਿਲ ਦੀਆਂ ਗੱਲਾਂ।
ਹੂੰ
ਮੈਂ ਇੰਨਾ ਹੱਸੀ ਆ ਨਾ, he is so funny.
ਬਹੁਤ ਘੈਂਟ ਆ ਯਾਰ।
ਮਤਲਬ ਅਹ, ਮੈਨੂੰ ਲੱਗਦਾ ਕਿ he is one of the most funniest guys ever. एक छोटा सा ऐसी एक्ट था जिसमें हमें रोमांटिक मतलब लाइंस एक दूसरे को बोलनी थी, तो मैंने बोला तुमने मुझे इतने प्यार के वादे किए, और मुझे लगा आगे से कहेगा कि अ, अरे वो तो अब लेकिन मेरी मजबूरी है, मैं तुमसे शादी नहीं कर सकता। मैंने कहा इतने वादे तुमने मुझसे प्यार के किए, अब शादी क्यों नहीं कर सकते? कहते तो तूने सोचा था प्यार के वादे किए, हम दोनों तो बहन भाई जैसे हैं। <laughs> कहता मेरे मन में तेरे लिए कुछ नहीं है, तू तो मेरे को बहन जैसी लगती है। सो he was
Punjabi रात को पार्टी में अलग होते हैं, सवेरे अलग होते हैं।
ਓਏ ਹਾਂ, ਅਲੱਗ ਹੀ ਦਿਖਣਗੇ ਮਤਲਬ ਇੰਜੋਏ।
क्योंकि मैं चाहे पंद्रह सोलह साल आ गई हूँ इधर, पर आज भी वही है ना अपना।
ਹੂੰ ਜੀ, ਇੱਕ ਸੌ ਇੱਕ ਪਰਸੈਂਟ ਸੇਮ ਹੀ ਹੈ, ਵਿਗੜੇ ਹੀ ਹੋਵਾਂ।
हासा।